ਭਗਵੰਤ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਨੀ ਚਾਹੁੰਦਾਗਾ ਵੀ ਬਾਈ ਜੀ, ਇਹ ਤਾਂ ਬੋਲਣਗੇ ਲੋਕ, ਜੋ ਸਵਾਲ ਸੁਣਨੇ ਹੋਣਗੇ। ਤੁਸੀਂ ਸੱਤਾ ਧਿਰ ਚੋਂ, ਤੁਸੀਂ ਪੱਤਰਕਾਰ ਚੱਕੀ ਜਾਂਦੇ ਹੋ, ਲੋਕਾਂ ਦੇ ਪੇਜ ਖੜਾ ਤੇ ਰੀਚਾਂ ਬੰਦ ਕਰੀ ਜਾਂਦੇ ਹੋ, ਲੋਕਾਂ ਨੂੰ ਘਰੋਂ ਝੂਠੇ ਪਰਚੇ ਪਾਈ ਜਾਂਦੇ ਹੋ।
ਜਗਦੀਪ ਬਾਈ, ਕਿਵੇਂ ਲੱਗਦਾ ਇਹ ਤਾਂ ਦਿੱਲੀ ਵਾਲਾ, ਜਿਵੇਂ ਦਿੱਲੀ ਵਾਲਾ ਸਿਸਟਮ ਹੋਇਆ ਸੀ, ਉਹੀ ਇੱਕ ਤਸਵੀਰ ਦੁਹਰਾਈ ਆ ਦੁਬਾਰਾ?
ਲੋਕਾਂ ਦੇ ਅੰਦਰ ਗੁੱਸਾ ਬਾਈ, ਜਦੋਂ ਦੀ ਸਰਕਾਰ ਬਣੀ ਆ ਗੱਲਾਂ ਬਾਹਲੀਆਂ ਸੀ।
ਜੀ
ਪੰਜਾਬ ਸੀਰੀਅਸ ਸਟੇਟ ਆ, ਇੱਥੇ ਚੁਟਕਲੇ ਨਹੀਂ ਚੱਲਦੇ।
ਜੀ
ਮਾਹੌਲ ਬਾਈ ਦਿੱਲੀ ਤੋਂ ਲੋਕ ਸਿੱਖੇ ਪਏ ਆ, ਇਹਨਾਂ ਨੇ ਆਪਦਾ ਰੋਟੀ ਪਾਣੀ ਦਾ ਵੀ ਪ੍ਰਬੰਧ ਕਰ ਲਏ, ਟਰਾਲੀਆਂ ਵੀ ਲਿਆਏ, ਕੱਲ੍ਹ ਨੂੰ ਵੀ ਲੈ ਆਉਣਗੇ।
ਜੀ,
2-4 ਦਿਨਾਂ ਚ ਐਡੀ ਵਧੀਆ ਸੈਟਿੰਗ ਹੋ ਜੂ, ਇਹਨਾਂ ਨੇ ਇੱਥੋਂ ਹਿੱਲਣਾ ਨਹੀਂ ਗਾ।
ਠੀਕ ਹੈ।
ਬਾਕੀ ਜਿਵੇਂ ਜਥੇਬੰਦੀਆਂ ਕਾਲ ਦੇਣਗੀਆਂ, ਪ੍ਰਧਾਨਾਂ ਦੀ ਮੀਟਿੰਗ ਹੋ ਰਹੀ ਆ ਉਹਨਾਂ ਨਾਲ ਬਾਰ-ਬਾਰ, ਉਵੇਂ ਚੱਲੂ ਸਿਸਟਮ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪ੍ਰਦਰਸ਼ਨ ਚੱਲ ਰਿਹਾ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਸੰਗਰੂਰ ਵਿਖੇ, ਜਿੱਥੇ ਲੱਖਾ ਸਿਧਾਣਾ ਆਗੂ ਪਹੁੰਚ ਗਏ, ਬਾਕੀ ਹੋਰ ਵੀ ਆਗੂ ਕਿਸਾਨ ਯੂਨੀਅਨ ਆਗੂ ਨੇ ਉਹ ਪਹੁੰਚੇ ਨੇ, ਜਾਣੀ ਕਿ ਨੈਸ਼ਨਲ ਹਾਈਵੇ ਪੂਰਾ ਜਾਮ ਕਰਤਾ ਉਸ ਤੋਂ ਬਾਅਦ, ਕਿਉਂਕਿ ਪਹਿਲਾਂ ਬੈਰੀਕੇਡਿੰਗ ਸਾਈਡ ਤੇ ਕਰਕੇ ਲਗਾਤਾਰ ਪਹੁੰਚੇ ਨੇ। ਬਾਈ ਜਗਦੀਪ ਰੰਧਾਵਾ, ਜਗਦੀਪ ਬਾਈ, ਕਿਵੇਂ ਦਾ ਮਾਹੌਲ ਰਿਹਾ ਇੱਥੇ ਪਹੁੰਚਣ ਦੇ ਸਮੇਂ, ਕਿਉਂਕਿ ਚਾਰੇ ਪਾਸੇ ਪੁਲਿਸ ਹੀ ਪੁਲਿਸ, ਬੈਰੀਕੇਡ ਹੀ ਬੈਰੀਕੇਡ, ਤੁਸੀਂ ਕਿਵੇਂ ਪਹੁੰਚੇ?
ਹਾਂਜੀ, ਐਂ ਲੱਗਦਾ ਸੀ ਯਾਰ ਵੀ ਜਿਵੇਂ ਪਾਕਿਸਤਾਨ ਚ ਪਹੁੰਚ ਗਏ ਹੁੰਦੇ ਆ। ਬਹੁਤ ਧੱਕਾ ਹੋਇਆ ਯਾਰ ਬਾਈ ਯਾਰ ਇੰਨਾ ਐ ਮੈਂ ਤਾਂ ਕਿਤੇ ਅੱਜ ਤੱਕ ਪਹਿਲਾਂ ਇੰਨੇ ਮੁੱਖ ਮੰਤਰੀ ਬਣੇ ਆ, ਕਦੇ ਪੰਜਾਬ 'ਚ ਜਾਂ ਕੁਛ ਮੈਨੂੰ ਤਾਂ ਦੇਖਿਆ ਨਹੀਂ ਸੀਗਾ, ਮੈਂ ਤਾਂ ਆਪਦੀ ਸੁਰਤ 'ਚ ਦੇਖਿਆ ਨਹੀਂ ਯਾਰ।
ਠੀਕ ਹੈ
ਇੰਨਾ ਧੱਕਾ ਯਾਰ, ਕੱਲਾ ਕੱਲਾ ਘਰ ਘੇਰ ਲਿਆ, ਇੰਨੀ ਬੁਰੀ ਹਾਲਤ ਯਾਰ। ਇਹ ਬਹੁਤ ਡਿਕਟੇਟਰ ਰਾਜ ਕਰ ਰਹੇ ਆ, ਐਂ ਕੰਮ ਚੱਲਣਾ ਨਹੀਂਗਾ। ਤੁਸੀਂ ਪਬਲਿਕ ਫਿਗਰ ਹੋ, ਇਹ ਥੱਲੇ ਚੱਲਦੇ ਹੀ ਰਹਿੰਦਾਗਾ, ਲੋਕ ਬੋਲਦੇ ਹੀ ਹੁੰਦੇ ਆ। ਜਿਹੜਾ ਬੰਦਾ ਤੁਸੀਂ ਮੁੱਖ ਮੰਤਰੀ ਹੋ, ਸੁਣ ਲੋਕ ਬੋਲਣਗੇ।
ਜੀ,
ਭਗਵੰਤ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਨੀ ਚਾਹੁੰਦਾਗਾ ਵੀ ਬਾਈ ਜੀ, ਇਹ ਤਾਂ ਬੋਲਣਗੇ ਲੋਕ, ਜੋ ਸਵਾਲ ਸੁਣਨੇ ਹੋਣਗੇ।
ਠੀਕ ਹੈ।
ਤੁਸੀਂ ਸੱਤਾ ਧਿਰ ਚੋਂ, ਤੁਸੀਂ ਪੱਤਰਕਾਰ ਚੱਕੀ ਜਾਂਦੇ ਹੋ, ਲੋਕਾਂ ਦੇ ਪੇਜ ਖੜਾ ਤੇ ਰੀਚਾਂ ਬੰਦ ਕਰੀ ਜਾਂਦੇ ਹੋ, ਲੋਕਾਂ ਨੂੰ ਘਰੋਂ ਝੂਠੇ ਪਰਚੇ ਪਾਈ ਜਾਂਦੇ ਹੋ, ਗ੍ਰਿਫਤਾਰੀਆਂ ਕਰੀ ਜਾਂਦੇ ਹੋ।
ਨਾ ਜਗਦੀਪ ਭਾਈ, ਜੇ ਗੱਲਬਾਤ ਕਰੀਏ, ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਨੇ 1 ਫਰਵਰੀ ਦੀ ਕਾਲ ਦਿੱਤੀ, ਧੂਰੀ ਕੋਈ ਨਹੀਂ ਪਹੁੰਚਣ ਦਿੱਤਾ ਉਸ ਦਿਨ, ਪੂਰਾ ਮਤਲਬ ਕਿਸੇ ਨਾ ਕਿਸੇ ਸਾਰਾ ਪ੍ਰੋਟੈਸਟ ਫੇਲ ਕਰਤਾ। ਕੀ ਲੱਗਦਾ ਸਰਕਾਰ ਨੂੰ ਇਹ ਲੱਗਦਾ ਸੀ ਵੀ ਅੱਜ ਵਾਲਾ ਵੀ ਪ੍ਰੋਟੈਸਟ ਆ ਜਿਹੜਾ ਇਹ ਪ੍ਰਦਰਸ਼ਨ ਆ ਤਾਂ ਉਹ ਫੇਲ ਹੋਣਾ?
ਇੱਥੋਂ ਦੇ ਉਰੇ ਆ ਲੋਕੇਸ਼ਨ ਦੱਸ ਪੂਰੀ ਇੱਥੇ।
ਹਾਂ ਵੀਰੇ, ਹਾਂ
ਕਿੱਥੋਂ ਦੀ ਹੈ ਲੋਕੇਸ਼ਨ? ਹਰੇਕ ਲਾਈਵ 'ਚ ਜਦੋਂ ਵੀ ਕੋਈ ਲਾਈਵ ਹੁੰਦਾ ਨਾ ਤੁਹਾਡੇ ਤੋਂ, ਲੋਕੇਸ਼ਨ ਜ਼ਰੂਰ ਬੋਲ ਦਿਆ ਕਰੋ ਮੇਰੇ ਵੀਰ। ਅਸੀਂ ਉਲਝ ਕੇ ਆਏ ਆ ਜਮਾ, ਬਹੁਤ ਦੂਰ ਦੇ ਚੱਲੇ ਹੋਏ।
ਚੌਰ ਮਾਜਰੇ ਤੋਂ ਬਾਈ, ਮਾਜਰੇ ਤੋਂ,
ਹਾਂ ਹਾਂ, ਦੱਸ ਦੱਸ।
ਤੂੰ ਦੱਸ ਉਰੇ ਆ।
ਚੌਰ ਮਾਜਰੇ ਤੋਂ ਜਦੋਂ ਘਰਾਚੋਂ ਨੂੰ ਰੋਡ ਜਾਂਦਾ ਹੈ, ਉਹ ਕੱਟ ਹੈ ਇਹ। ਹਾਂ, ਚਰਸਤਾ ਹੈ।
ਨਾ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਆ ਮੇਨ ਇਹ ਬਾਈ ਜੀ।
ਹਾਂ ਬਾਈ, ਇਹ ਇਧਰੋਂ ਕਮੋ ਮਾਜਰਾ, ਝੌਰ ਮਾਜਰੇ ਤੋਂ ਇਧਰੋਂ ਇਹ ਜਾਂਦਾ ਹੈ, ਘਰਾਚੋਂ ਨੂੰ ਜਾਂਦਾ ਹੈ। ਹਾਂ, ਵੇਰਕਾ ਪਲਾਂਟ ਤੋਂ ਮੁੜਦੀ ਹੈ ਸੜਕ, ਵੇਰਕਾ ਪਲਾਂਟ ਦੇ ਲਵੇ ਹੈ।
ਵੀਰੇ, ਲੋਕੇਸ਼ਨ ਜ਼ਰੂਰੀ ਆ। ਅਸੀਂ ਆਏ, ਇਹਨਾਂ ਨੇ ਭਵਾਨੀਗੜ੍ਹ ਕੈਂਚੀਆਂ ਦੀ ਜਿਹੜੀਆਂ ਸਾਰੀਆਂ ਉੱਥੋਂ ਬੱਸਾਂ ਬੰਦ ਕਰੀਆਂ ਹੋਏ ਨੇ, ਸਾਰੇ ਕੋਈ ਸੀਟਾਂ ਵਾਲੇ ਵਿੱਚ
ਬਿਲਕੁਲ ਜਗਦੀਪ ਬਾਈ, ਕਿਵੇਂ ਲੱਗਦਾ ਇਹ ਤਾਂ ਦਿੱਲੀ ਵਾਲਾ, ਜਿਵੇਂ ਦਿੱਲੀ ਵਾਲਾ ਸਿਸਟਮ ਹੋਇਆ ਸੀ, ਉਹੀ ਇੱਕ ਤਸਵੀਰ ਦੁਹਰਾਈ ਆ ਦੁਬਾਰਾ?
ਲੋਕਾਂ ਦੇ ਅੰਦਰ ਗੁੱਸਾ ਬਾਈ, ਜਦੋਂ ਦੀ ਸਰਕਾਰ ਬਣੀ ਆ ਗੱਲਾਂ ਬਾਹਲੀਆਂ ਸੀ।
ਜੀ
ਪੰਜਾਬ ਸੀਰੀਅਸ ਸਟੇਟ ਆ, ਇੱਥੇ ਚੁਟਕਲੇ ਨਹੀਂ ਚੱਲਦੇ।
ਜੀ, ਠੀਕ ਹੈ।
ਇਹ ਲੋਕ ਹੀ ਇੰਨੇ ਜਾਗਰੂਕ ਆ, ਇਹਨਾਂ ਨੂੰ ਦੱਸਣ ਦੀ ਲੋੜ ਹੀ ਨਹੀਂ। ਇਹ ਜਵਾਨੀ ਜਦੋਂ ਵੀ ਜਵਾਨੀ ਦੇ ਕੋਈ ਚੀਜ਼ ਉੱਠੂਗੀ, ਇਹਨਾਂ ਨੇ ਆ ਕੇ ਮੂਹਰੇ ਖੜ ਜਾਣਾ ਹੁੰਦਾਗਾ। ਪਹਿਲਾਂ ਇਹ ਮੋਦੀ ਨੂੰ ਨਹੀਂ ਹਰਾ ਕੇ ਆਏ, ਅੱਜ ਆ ਜਵਾਨੀ ਤੇ ਕੈਮਰਾ ਮਾਰ ਲੈ, ਜਿਹਦੇ ਨਾਲ ਮਰਜ਼ੀ ਗੱਲ ਕਰ ਲੈ ਵੀ ਆਏ ਕਿਉਂ ਆ।
ਠੀਕ ਹੈ।
ਇਹ ਹੱਕ ਸੱਚ ਦੀ ਲੜਾਈ ਵਾਲੇ ਲੋਕ, ਜਾਗਦੀਆਂ ਜ਼ਮੀਰਾਂ ਵਾਲੇ ਪਹੁੰਚੇ ਆ, ਕਿਉਂਕਿ ਭਾਨਾ ਕੋਈ ਐਡਾ ਮਾੜਾ ਕੰਮ ਨਹੀਂ ਕਰ ਰਿਹਾ ਸੀ ਵੀ ਜਿਹੜੇ ਹਿਸਾਬ ਨਾਲ ਜਿਵੇਂ ਉਹਨੂੰ ਤਾਂ ਐਂ ਪੇਸ਼ ਕਰਤਾ ਵੀ ਜਿਵੇਂ ਉਹ ਗੈਂਗਸਟਰ ਹੁੰਦਾਗਾ।
ਠੀਕ ਹੈ।
ਹੋਕੇ ਦੇਣ ਨਹੀਂ ਦਿੱਤੇ, ਜਿਹੜਾ ਬੰਦਾ ਭਾਨੇ ਨਾਲ ਜਾਊਗਾ ਪਰਚੇ, ਵਿਜੀਲੈਂਸਾਂ ਦੀਆਂ ਰੇਡਾਂ, ਕਿੰਨਾ ਧੱਕਾ ਹੋਇਆ ਲੋਕਾਂ ਨਾਲ।
ਬਿਲਕੁਲ ਬਾਈ, ਸੀਐਮ ਭਗਵੰਤ ਮਾਨ ਇੱਥੋਂ ਤੱਕ ਕਹਿੰਦੇ ਨੇ ਕਿ ਅਸੀਂ ਟਰੈਵਲ ਏਜੰਟਾਂ ਦੇ ਮਸਲੇ ਚੱਕੇ ਨੇ, ਮੈਂ ਬਤੌਰ ਮੈਂਬਰ ਪਾਰਲੀਮੈਂਟ ਦਿੱਲੀ 'ਚ ਪੂਰੀ ਵੀ ਕਿਤੇ ਨਾ ਕਿਤੇ ਜਿਹੜੇ ਕਾਇਦੇ ਕਾਨੂੰਨ ਨੇ ਉਹਦੇ ਅਨੁਸਾਰ ਆਪਾਂ ਨੂੰ ਚੱਲਣਾ ਪਊ, ਗੋਲੀ ਤਾਂ ਮਾਰ ਨਹੀਂ ਸਕਦੇ ਕਿਸੇ ਦੇ, ਇੱਥੋਂ ਤੱਕ ਕਹੀ।
ਹਰਿਆਣੇ 'ਚ ਵੀ ਕਾਇਦੇ ਕਾਨੂੰਨ ਨਾਲ ਹੀ ਕੀਤਾ ਕੰਮ। ਤੁਸੀਂ ਪੰਜਾਬ ਦੇ ਮਾਲਕ ਹੋ ਅੱਜ, ਤੁਸੀਂ ਕੁਝ ਵੀ ਕਾਇਦਾ ਕਾਨੂੰਨ ਨਾਲ ਕਰ ਸਕਦੇ ਹੋ। ਵਿਧਾਨ ਸਭਾ 'ਚ ਲਿਆਓ ਮਤਾ ਵੀ ਭਾਈ ਜੇ ਟਰੈਵਲ ਏਜੰਟ ਐ ਠੱਗੀ ਮਾਰੂਗਾ ਤਾਂ ਅਸੀਂ ਆਹ ਸਜ਼ਾ ਦੇਵਾਂਗੇ। ਭਾਨਾ ਤੇ ਝੋਟਾ ਜੇ ਨਸ਼ਿਆਂ ਤੋਂ ਫੇਲ ਹੋਇਆ ਸਿਸਟਮ ਤਾਂ ਫਿਰ ਉਹ ਝੋਟੇ ਨੂੰ ਕੰਮ ਕਰਨਾ ਪਿਆ, ਭਾਨਾ ਫਿਰ ਏਜੰਟਾਂ ਦੇ ਮੁੱਦੇ ਤੇ ਖੜਾ ਹੋਇਆ, ਉਹ ਹੋਣਾ ਹੀ ਸੀਗਾ ਬਾਈ ਜੀ। ਕਾਰਨ ਇਹ ਹੈ ਵੀ ਜੋ ਸਿਸਟਮ ਹੀ ਫੇਲ ਹੋ ਚੁੱਕਿਆ ਸਰਕਾਰ।
ਠੀਕ ਹੈ, ਹੁਣ ਕੀ ਲੱਗਦਾ ਤੁਹਾਨੂੰ, ਪੂਰਾ ਇਕੱਠ ਹੋ ਗਿਆ, ਹੁਣ ਕੀ ਮਾਹੌਲ ਕਿਵੇਂ ਦਾ ਬਣ ਰਿਹਾ, ਕਿਵੇਂ ਪਲੈਨਿੰਗ ਕੀ ਚੱਲ ਰਹੀ ਹੈ?
ਮਾਹੌਲ ਬਈ ਦਿੱਲੀ ਤੋਂ ਲੋਕ ਸਿੱਖੇ ਪਏ ਆ, ਇਹਨਾਂ ਨੇ ਆਪਦਾ ਰੋਟੀ ਪਾਣੀ ਦੇ ਵੀ ਪ੍ਰਬੰਧ ਕਰ ਲਏ, ਟਰਾਲੀਆਂ ਵੀ ਲਿਆਏ, ਕੱਲ ਨੂੰ ਵੀ ਲੈ ਆਉਣਗੇ, 2-4 ਦਿਨਾਂ ਚ ਐਡੀ ਵਧੀਆ ਸੈਟਿੰਗ ਹੋ ਜੂ।
ਜੀ। ਠੀਕ ਹੈ।
ਇਹਨਾਂ ਨੇ ਇੱਥੋਂ ਹਿੱਲਣਾ ਨਹੀਂ ਗਾ। ਬਾਕੀ ਜਿਵੇਂ ਜਥੇਬੰਦੀਆਂ ਕਾਲ ਦੇਣਗੀਆਂ, ਪ੍ਰਧਾਨਾਂ ਦੀ ਮੀਟਿੰਗ ਹੋ ਰਹੀ ਹੈ ਉਹਨਾਂ ਨਾਲ ਬਾਰ-ਬਾਰ, ਉਵੇਂ ਚੱਲੂ ਸਿਸਟਮ।
ਯਾਨੀ ਕਿ ਹੁਣ ਮੌਕੇ ਦੀ ਪਲੈਨਿੰਗ ਤਾਂ ਇਹ ਹੈ ਵੀ ਇਹ ਨੈਸ਼ਨਲ ਹਾਈਵੇ ਐਵੇਂ ਹੀ ਜਾਮ ਰਹੂਗਾ?
ਹਾਂ ਬਈ, ਇੱਕ ਵਾਰੀ ਤਾਂ ਹੀ ਜਾਮ ਆ, ਬਾਕੀ ਫਿਰ ਦੇਖਦੇ ਆ ਵੀ ਇਹ ਕੀ ਕਹਿੰਦੇ ਆ। ਪ੍ਰਸ਼ਾਸਨ ਦੀ ਦੋ ਵਾਰੀ ਹੁਣ ਮੀਟਿੰਗ ਹੋ ਗਈ, ਫਿਰ ਦੇਖਦੇ ਆ ਤੀਜੀ ਵਾਰ ਕੀ ਹੱਲ ਨਿਕਲਦਾ।
ਬਿਲਕੁਲ ਜੀ, ਜਗਦੀਪ ਰੰਧਾਵਾ। ਸੋ ਵੱਡਾ ਇਕੱਠ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਹੋਇਆ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਕਿਉਂਕਿ ਪਹਿਲਾਂ ਬਰਨਾਲੇ ਸਾਈਡ ਤੋਂ, ਇੱਧਰ ਸੁਨਾਮ ਸਾਈਡ ਤੋਂ, ਪਟਿਆਲੇ ਸਾਈਡ ਤੋਂ ਬਹੁਤੇ ਨੌਜਵਾਨ ਆਉਂਦੇ ਸੀ, ਤਾਂ ਕਿਤੇ ਨਾ ਕਿਤੇ ਬੈਰੀਗੇਡ ਲਗਾਏ। ਜਦੋਂ ਬੈਰੀਗੇਡਿੰਗ ਕੀਤੀ ਤਾਂ ਉਸ ਤੋਂ ਬਾਅਦ ਬੈਰੀਗੇਡ ਸਾਈਡ ਤੇ ਕਰਕੇ ਬਹੁਤ ਤਕਰਾਰਬਾਜ਼ੀ, ਕਿਤੇ ਨਾ ਕਿਤੇ ਪੁਲਿਸ ਨਾਲ ਵੀ ਧੱਕਾ ਮੁੱਕੀ ਹੋਈ। ਉਸ ਤੋਂ ਬਾਅਦ ਵੱਡਾ ਪ੍ਰਦਰਸ਼ਨ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਸੰਗਰੂਰ ਵਿਖੇ ਸ਼ੁਰੂ ਕਰ ਦਿੱਤਾ ਹੈ। ਹੁਣ ਦੇਖਣਾ ਹੋਵੇਗਾ ਕਿ ਮੀਟਿੰਗ ਕਦੋਂ ਹੁੰਦੀ ਆ, ਕਿਵੇਂ ਹੁੰਦੀ ਆ ਤੇ ਕਿਸ ਤਰ੍ਹਾਂ ਦੇ ਉਹਦੇ ਨਤੀਜੇ ਨਿਕਲਣੇ ਨੇ। ਆਕਾਸ਼ ਮਾਹੀ ਨਾਲ ਅਮਨਦੀਪ ਸਿੰਘ ਮਾਝਾ, Central Punjab TV, ਸੰਗਰੂਰ।